ਬੱਚਨ ਤੋਂ ਦਿਓ ਪਹਿਲਾਂ।
ਥੋੜਾ ਸਾ।
ਨਹੀਂ ਨਹੀਂ ਮੈਮ, ਆਰਤੀ ਜਾਂ ਨਹੀਂ, ਉਸ ਦਿਨ ਮਹੀਨੇ ਦੀ ਬੇਟਾ, ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ।
welcome ma'am, ਤੁਹਾਨੂੰ ਬਹੁਤ ਕਰਕੇ ਬੁਲਾਇਆ ਅੱਜ ਬਹੁਤ ਵੇਟ ਕਰਕੇ
ਮੈਡਮ ਨਹੀਂ, ਹਾਰ ਜੀ ਜੀ ਫੜੋ, ਦੋ ਟਾਈਮ ਆ ਫੜਿਓ ਬੇਟਾ।
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਹਾਡੇ ਵੀ ਬੱਚੇ ਆ ਨਾ, ਹੈਗੇ ਆ ਨਾ ਬੱਚੇ। ਹਾਂ, ਮੈਂ ਉਹੀ ਕਹਿੰਦੀ ਆ। ਨਹੀਂ
ਨਹੀਂ ਨਹੀਂ, ਚਲੋ ਬੈਠਦੇ ਆ, ਬੈਠ ਕੇ
ਇੱਕ ਮਿੰਟ ਆ ਫੜੋ। ਨਹੀਂ।
ਚਲੋ ਚਲੋ, ਆ ਫੜਾਓ ਫੜਾਓ ਆਰਤੀ।
ਹਾਂ।
ਆ ਪਿੱਛੇ ਕਰੋ, ਆ ਫੜਾਓ।
ਲਾਏ
ਬੱਚੇ ਆਪਣੇ।
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ,
ਗੱਲ ਕਰ
ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬਹਿ ਜਾ, ਬਹਿ ਕੇ ਗੱਲ ਕਰਦੇ ਆ। ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੇ। ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ।
ਮੁਰਦਾਬਾਦ, ਮੁਰਦਾਬਾਦ!
ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਉੱਥੇ ਤਾਂ ਪਹੁੰਚੇ ਨੇ ਹਸਪੀਟਲ ਉੱਥੇ ਗਏ, ਆਪ ਕਿਆ ਮੂੰਹ ਉਠਾ ਕੇ ਆ ਗਏ?
ਨਹੀਂ, ਕਿਹਨੂੰ ਮਿਲੇ?
ਨਹੀਂ ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿਹਨੂੰ ਮਿਲੇ ਹੋ? ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ।
ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਕਿਹੜੇ ਹਸਪੀਟਲ? ਅਮਰ ਹਸਪੀਟਲ ਹਸਪੀਟਲ ਸਾਡੇ ਬੱਚੇ
ਸਾਡੇ ਬੱਚੇ ਸੜਕ ਤੇ ਰੋਂਦੇ ਰਹੇ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੀ ਕੋਈ ਬਰਾਬਰੀ ਹੈ ਕਿੱਦਾਂ ਦੀ ਗੱਲ ਇਹ ਇਹ ਮੌਕਾ ਹੈ ਕਦੇ ਕਹਿਣ ਦਾ?
ਜੀ, ਮੌਕਾ ਤੁਸੀਂ ਪਹਿਲਾਂ ਦੇਖਣਾ ਸੀ। ਮੈਂ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ, ਅੱਜ ਕਿਉਂ ਆਏ ਹੋ? ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਮੈਡਮ, ਬੇਨਤੀ ਕਿਸ ਚੀਜ਼
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ? ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ?
ਅਸੀਂ ਇਸ ਗੱਲ ਨੂੰ
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ।
ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਮਾਣੇ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨਾ ਹੈ?
ਬੱਚੇ ਬਗੈਰ ਦੇ ਤੋਂ ਆਏ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨਾ ਹੈ?
ਨੌ ਘੰਟੇ ਸੜਕ ਤੇ ਲੋਕ ਪੁਕਾਰਦੇ ਰਹੇ ਵੀ ਡੀਸੀ ਸਾਹਿਬ ਆ ਹੀ ਜਾਣ, ਦੁੱਖ ਸੁੱਖ ਸਾਂਝਾ ਕਰ ਜਾਣ, ਤੁਸੀਂ ਤਾਂ ਨਹੀਂ ਆਏ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ, ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ ਕੁਝ ਚਲੋ, ਕੋਈ ਨਹੀਂ, ਤੁਸੀਂ ਕਹਿਤਾ,
ਤੁਸੀਂ ਕੋਈ ਕੋਈ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਤੁਸੀਂ ਕਹਿਤਾ, ਮੈਂ
ਨਹੀਂ, ਡੀਸੀ ਮੈਮ ਤੋਂ
ਬੱਚੇ
ਡੀਸੀ ਮੈਮ ਤੋਂ ਪਤਾ ਕਦੋਂ ਲੱਗਿਆ ਹਾਦਸੇ ਦਾ?
ਉਹ ਵੀ ਪੇਰੈਂਟਸ ਗੱਲ ਕਰ ਰਹੇ ਨੇ, ਪੇਰੈਂਟਸ ਕੋਈ ਨਹੀਂ ਬੋਲੇਗਾ।
ਇਸ ਹਾਦਸੇ ਦਾ ਪਤਾ ਕਦੋਂ ਲੱਗਿਆ?
ਮੈਂ ਅਬ ਹੱਥ ਜੋੜ ਕੇ ਠੀਕ ਹੈ।
ਮੈਡਮ, ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ। ਦੋ ਦੇਖੋ, ਤੁਹਾਡੇ ਦੁੱਖ ਤੇ ਆ ਕੇ ਮੈਂ ਕੁਛ ਨਹੀਂ ਕਹਿਣਾ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਛ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿਣਾ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ।
ਬੋਲੋ ਜੀ, ਬੋਲੋ।
ਇੰਨਾ ਕੁ, ਠੀਕ ਹੈ। ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਪਬਲਿਕ ਤੁਸੀਂ ਰੋਲ ਤਾਂ ਮੈਂ ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਰੋ ਨਹੀਂ ਸਕਦੇ, ਅਸੀਂ ਹੱਸ ਨਹੀਂ ਸਕਦੇ, ਅਸੀਂ ਕੁਛ ਨਹੀਂ ਕਰ ਫਿਰ- ਫਿਰ ਤੁਸੀਂ ਅੱਜ ਸਾਨੂੰ ਤੀਹ ਦਿਨ ਬਾਅਦ ਕਹਿ ਰਹੇ ਹੋ ਜੀ ਮਾਫ਼ੀ ਮੰਗਦੇ ਹੋ, ਕਿਸ ਤੋਂ ਮਾਫ਼ੀ ਮੰਗ ਰਹੇ ਹੋ ਮੈਮ ਤੁਸੀਂ? ਇਹ ਤਾਂ ਗਲਤ।
ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੀਟ ਲਈ ਅਮਰ ਹਸਪੀਟਲ।
ਮੈਂ ਦੋ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ ਨੰਬਰ ਇੱਕ ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ।
ਰਜਿੰਦਰਾ।
ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ,
ਤੁਸੀਂ ਕਹਿ ਰਹੇ ਹੋ ਕਿ ਅਸੀਂ ਹਸਪੀਟਲ ਗਏ। ਮੈਡਮ, ਮੇਰਾ ਬੱਚਾ ਸਮਾਨੇ ਸੀ, ਮੈਨੂੰ ਚਾਰ ਵਜੇ ਪਤਾ ਲੱਗਿਆ।
ਸਮਾਣਾ ਕਿਹੜਾ ਪਾਕਿਸਤਾਨ ਚ ਪੈਂਦਾ ਵੀ ਜਿਹੜਾ ਕੱਢਿਆ ਹੋਇਆ?
ਆਂਦੀ ਰਹੀ ਹਾਂ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਘਰਦਿਆਂ ਨੂੰ ਗੱਲ ਕਰਨੀ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਕਹਿੰਦੇ ਅਸੀਂ ਫੜ ਕੇ ਲਵਾਂਗੇ, ਤੁਸੀਂ ਇੱਕ ਵਾਰ
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ ਮੈਮ। ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ
ਹਾਂ, ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ।
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ ਅਸੀਂ ਇਹੀ ਗੱਲ
ਸਾਡਾ ਦੁੱਖ ਗੁੱਸੇ ਚ ਆ ਰਿਹਾ। ਸਾਡੇ ਉੱਪਰ ਚਾੜ ਦਿਓ। ਤੁਹਾਨੂੰ ਸਾਰਾ ਕੁਝ ਮਾਫ ਹੈ।
ਉਹੀ ਟਿੱਪਰ ਲੈ ਕੇ ਸਾਡੇ ਉੱਪਰ
ਬੱਚੇ, ਸੱਤ ਬੱਚੇ, ਅੱਠ ਦੇਖੋ ਮੈਡਮ।
ਸਤਾਰਾਂ ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ।
ਮੈਡਮ ਜੀ, ਦੇਖੋ, ਇੱਕ ਮਿੰਟ ਵਾਸਤੇ, ਇੱਕ ਮਿੰਟ ਵਾਸਤੇ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਤਾਂ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਉਹ ਟਿੱਪਰ ਲਿਆ ਕੇ ਪੂਰਾ ਬੱਚਾ ਪਰਿਵਾਰ ਸਾਰੇ ਮਾਰ ਟਿੱਪਰ ਲਿਆਓ, ਸਾਡੇ ਤੇ ਚਾੜ ਦੋ। ਅੱਠ ਹੋ ਗਏ, ਦਸ ਅਠਾਰਾਂ ਕਤਲ ਤੁਹਾਨੂੰ ਮਾਫ ਨੇ, ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਤੂੰ ਇੱਕ ਮਹੀਨਾ ਹੋ ਗਿਆ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ। ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ ਰੀਜ਼ਨ
ਕੋਈ ਨਾ ਬੋਲਿਓ ਬਈ, ਹੁਣ
ਤੁਸੀਂ ਰੀਜ਼ਨ ਦਿਓ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ।
ਆਪਾਂ ਦੋ ਮਿੰਟ ਤੱਕ ਗੱਲ ਦੇਖੋ, ਇਦਾਂ ਕੋਈ ਉਹ ਹੈਗਾ, ਦੇਖੋ ਦੇਖੋ ਕਿੱਦਾਂ।
ਬੋਲੋ, ਬੋਲੋ। ਲੇਕਿਨ ਕੁਐਸਚਨ ਜਿਹੜਾ ਹੈ, ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ।
ਸਾਰਾ ਕੁਝ ਸਾਰਾ ਕੁਝ।
ਹਾਂਜੀ। ਬੋਲੋ।
ਦੋ ਮਿੰਟ, ਦੋ। ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ, ਅਰੈਸਟ ਦਾ ਸਾਰਾ ਕੁਛ।
ਸਾਨੂੰ ਸੁਣਿਆ ਮੈਮ।
ਉਹ ਮੈਂ ਉਹਨਾਂ ਨੇ ਬਹੁਤ ਵਾਰੀ ਐਕਸਪਲੇਨ ਕਰਤਾ, ਅਸੀਂ ਬੜੀ ਵਾਰੀ ਸੁਣ ਲਿਆ।
ਪਲੀਜ਼, ਅਸੀਂ ਸਭ ਸੁਣਿਆ ਹੋਇਆ ਹੈ। ਅਸੀਂ ਕੋਰਟ ਨਹੀਂ ਮੈਮ, ਅਸੀਂ ਤਿੰਨ ਪੇਸ਼ਾਂ ਵਿੱਚ ਭੁਗਤਾਏ, ਉੱਥੇ ਉਹਦੀ ਬੇਲ ਲੱਗੀ ਹੋਈ ਹੈ।
ਅਸੀਂ ਤਾਂ ਖਾਣੇ ਵੀ ਸਾਨੂੰ ਵਕੀਲ ਦੇ ਦਿਓ।
ਅਸੀਂ ਸੁਣਨਾ ਹੀ ਨਹੀਂ, ਸਾਨੂੰ ਤਾਂ ਗ੍ਰਿਫਤਾਰੀ ਦਿਓ।
ਤੁਸੀਂ ਪਹਿਲਾਂ ਪਹਿਲਾਂ ਦਾ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ? ਪਹਿਲਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ?
ਹੱਥ ਜੋੜੇ, ਅਸੀਂ
ਸਰ, ਬੜੀ ਸਿੰਪਲ ਜੀ, ਤੁਸੀਂ ਰੀਜ਼ਨ ਦੱਸੋ, ਤੁਸੀਂ ਕਿਉਂ ਨਹੀਂ ਆਏ ਹੁਣ?
ਸਾਰਾ ਕੁਝ।
ਹਾਂ, ਦੱਸੋ ਫਿਰ। ਆਪਾਂ ਬਾਅਦ ਚੋਂ ਪੁੱਛਾਂਗੇ ਗ੍ਰਿਫਤਾਰੀਆਂ, ਤੁਸੀਂ ਰੀਜ਼ਨ ਪੁੱਛੋ।
ਸਾਰਾ ਕੁਝ। ਦੇਖੋ, ਜਿਸ ਦਿਨ ਹੋਇਆ, ਮੈਂ ਦੇਖੋ ਕੁਝ ਜਸਟੀਫਿਕੇਸ਼ਨ ਤਾਂ ਉੱਥੇ ਦਿੰਦੇ ਹੁੰਦੇ ਆ ਜਿੱਥੇ ਕੋਈ ਇਦਾਂ ਆ ਗਏ ਹੋ ਕਿ ਜੀ ਚਲੋ ਠੀਕ ਹੈ ਜੀ, ਤੁਸੀਂ ਇਦਾਂ ਉੱਠ ਕੇ ਆ ਗਏ ਹੋ, ਹੁਣ ਸਾਨੂੰ ਉਹ ਦੇ। ਠੀਕ ਹੈ, ਉਸੇ ਦਿਨ ਸਾਰਾ ਕੁਝ ਛੱਡ ਕੇ ਮੈਂ ਇੱਕ ਇੱਕ ਬੱਚੇ, ਇੱਕ ਇੱਕ ਮਾਪੇ ਨੂੰ ਮਿਲ ਕੇ ਆਈ ਹਾਂ। ਰਾਜਿੰਦਰਾ, ਅਮਰ ਹਸਪੀਟਲ, ਪ੍ਰਾਈਵੇਟ, ਜਿੱਥੇ ਜਿੱਥੇ ਸੀ, ਮੈਂ ਰਾਤ ਤੱਕ ਉੱਥੇ ਘੁੰਮਦੀ ਰਹੀ ਹਾਂ। ਮਤਲਬ ਇਹ ਕੋਈ ਜਸ- ਤੁਸੀਂ ਕਹਿਤਾ ਇਸ ਲਈ ਕਹਿਣਾ ਪੈ ਰਿਹਾ ਹੈਗਾ, ਮੈਂ ਇਹ ਨਹੀਂ ਕਹਿ ਰਹੀ ਕਿ ਇਹ ਸਾਡਾ ਫਰਜ਼ ਬਣਦਾ ਹੈ, ਫਰਜ਼ ਬਣਦਾ ਹੈ।
ਹਨਾ, ਉਹਨਾਂ ਨੂੰ ਮਿਲ ਕੇ ਆਏ ਹੋ? ਪੁੱਛੋ।
ਪੁੱਛ ਰਿਹਾ ਜੀ, ਮੇਰੇ ਕੋਲ ਵੀ ਨਹੀਂ ਆਏ। ਮੇਰੇ ਮੇਰੀ ਬੇਟੀ ਵੀ ਸਮਾਣੇ ਸੀ, ਮੇਰੇ ਕੋਲ ਤਾਂ ਆਏ।
ਇਨ it means ਕੋਈ ਇਨਫੋਰਮੇਸ਼ਨ ਹੀ ਨਹੀਂ ਹੈ ਕਿ ਵੀ ਸਮਾਨੇ ਲੋਕ ਹੈਗੇ ਸੀ, ਸਮਾਨੇ ਵੀ ਬੱਚੇ ਭਰੇ ਪਏ ਨੇ।
ਕੋਈ ਨਹੀਂ ਆਇਆ। ਚਲੋ ਜੀ, ਵਰੁਣ ਆਏ ਨੇ ਤੁਹਾਡੇ ਕੋਲ। ਹਲੋ ਜੀ, ਇਹ ਰਜਿੰਦਰ ਅਮਰ ਚ ਆਏ।
ਬਸ ਖਤਮ।
ਕਹਿ ਰਿਹਾ ਹੁਣ ਤੁਸੀਂ ਆ ਰਹੇ ਹੋ, ਉਸ ਤੋਂ ਬਾਅਦ ਖਤਮ।
ਖਤਮ। ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ? ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਇੱਕ ਮਿੰਟ, ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਬਸ ਇਹ ਦੱਸ ਦਿਓ।
ਮੰਤਰੀ ਜੀ ਵੀ ਆਏ ਨੇ, ਪਰ ਤੁਸੀਂ ਉੱਥੋਂ ਬੱਚਿਆਂ ਕੋਲ ਅਵੇਲੇਬਲ ਉੱਥੇ ਸੀਗੇ।
ਮੰਤਰੀ ਜੀ ਤਾਂ ਆਏ ਨੇ, ਮੈਨੂੰ ਮਿਲੇ ਨੇ।
ਚਲੋ, ਮੈਂ ਕਹਿ ਰਿਹਾ ਜੀ, ਮੰਨ ਗਿਆ ਤੁਸੀਂ ਆਏ ਸੀ, ਠੀਕ ਹੈ। ਉੱਥੇ ਆਏ ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ, ਸਾਨੂੰ ਤਾਂ ਮਿਲੇ ਨਹੀਂ, ਇਹਨਾਂ ਨੂੰ ਵੀ ਨਹੀਂ ਮਿਲੇ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ।
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਣੇ ਵੀ ਬੱਚੇ ਹੈਗੇ ਨੇ।
ਆ ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ, ਇਹਨਾਂ ਨੂੰ ਵੀ ਨਹੀਂ ਮਿਲੇ।
ਮੈਨੂੰ ਵੀ ਨਹੀਂ ਮਿਲੇ।
ਠੀਕ ਹੈ, ਨਹੀਂ ਗੁੱਸਾ ਨਹੀਂ, ਹੁਣ ਤੁਸੀਂ ਸੁਣੋ, ਮੈਮ, ਹੁਣ ਤੁਸੀਂ ਸੁਣੋ ਆ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ।
ਗੁੱਸਾ ਆਏਗਾ, ਗੁੱਸਾ
ਮੈਂ ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ, ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ, ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ, ਤੇ ਫਿਰ ਤੁਸੀਂ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਆਏ? ਇਹ ਐਡੀ ਛੋਟੀ ਘਟਨਾ ਸੀ। ਸਾਕਸ਼ੀ ਸਾਨੀ ਮੈਡਮ ਡੀਸੀ ਨੇ ਮਜੀਠਾ, ਉੱਥੇ ਜਦੋਂ ਕਾਂਡ ਹੋਇਆ, ਵਿਦਿਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੀ
ਇੱਕ ਮਿੰਟ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ। ਦੇਖੋ, ਹਰ ਕਿਸੇ ਦਾ
ਬਹਿ ਜਾਓ ਸਾਰੇ।
ਦੇਖੋ, ਹਰ ਕਿਸੇ ਦਾ ਆਪਣਾ ਆਪਣਾ ਹੈਗਾ।
ਬਹਿ ਜਾਓ, ਬਹਿ ਜਾਓ।
ਬਹਿ ਜਾਓ ਪਿੱਛੇ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਪਿੱਛੇ ਪਿੱਛੇ। ਹਰ ਕਿਸੇ ਨੂੰ ਫੋਟੋ ਦਾ ਜਾਂਦਾ ਹੈਗਾ, ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿਸੇ ਨੂੰ। ਮੈਂ ਪਤਾ ਦੇਖੋ, ਹਰ ਕਿਸੇ ਦਾ ਆਪਣਾ ਹੈ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ
ਜਿੱਦਣ ਅਸੀਂ ਸੜਕ ਤੇ ਬੈਠੇ ਸੀ ਨੌ ਘੰਟੇ, ਉਦੋਂ ਵੀ ਤੁਸੀਂ ਆ ਜਾਂਦੇ ਸੀ।
ਕਿੱਦਾਂ ਦੀ ਗੱਲ ਕਰ ਰਹੇ ਹੋ? ਮੈਂ ਚਲਦੇ ਚਲਦੇ ਪਹੁੰਚ ਤੱਕ ਪਿੱਛੋਂ ਬਿਠਾ ਲਓ ਸਾਰਿਆਂ ਨੂੰ। ਮੈਡਮ ਨੂੰ ਸਮਾਨੇ ਪਹੁੰਚ ਗਈ ਸੀਗੀ ਮੈਂ। ਪੁੱਛੋ, ਤੁਹਾਡੇ ਨਾਲ ਗੱਲ ਵੀ ਹੋਈ ਹੈਗੀ। ਦੇਖੋ, ਇਹ ਨਹੀਂ
ਤੁਸੀਂ ਸਾਰਾ ਦਿਨ ਬੈਠੇ, ਉਸੇ ਥੋੜੀ ਦੇਰ ਹੋਰ ਬੈਠ ਜਾਂਦੇ ਅਸੀਂ।
ਏਡੀਸੀ ਆਏ ਸੀ। ਇੱਕ ਮਿੰਟ ਮੈਡਮ, ਡੀ ਡੀਐਸਪੀ ਸਾਹਿਬ ਖੜੇ ਨੇ। ਮੈਂ ਤੁਹਾਡੇ ਤੋਂ ਕੀ ਮੰਗ ਰੱਖੀ ਸੀ ਜੀ ਪਹਿਲਾਂ ਵੀ ਡੀਸੀ ਮੈਡਮ ਨੂੰ ਬੁਲਾਓ, ਇਹੀ ਕਿਹਾ ਸੀ। ਉੱਥੇ ਸਾਰੇ ਖੜੇ ਸੀ, ਇਹ ਕਹਿੰਦੇ ਜੀ ਪ੍ਰੋਟੋਕੋਲ ਹੈ।
ਨਹੀਂ, ਕਿੱਦਾਂ ਦਾ protocol?
ਡੀਸੀ ਮੈਡਮ ਖੜੇ ਨੇ, ਖੜੇ ਨੇ, ਉਹ ਕਹਿੰਦੇ ਪ੍ਰੋਟੋਕੋਲ ਹੈ।
ਉਹਨਾਂ ਨੇ ਕਹਿ
ਪ੍ਰੋਟੋਕੋਲ ਹੈ ਕਿ ਡੀਸੀ ਨਹੀਂ ਆ ਸਕਦੇ, ਪਹਿਲਾਂ ਏਡੀਸੀ ਆਣਗੇ। ਮੈਂ ਕਿਹਾ ਐਂ ਕਰੋ, ਪਹਿਲਾਂ ਏਡੀਸੀ ਨੂੰ ਬੁਲਾ ਲਓ, ਨਾਲ ਡੀਸੀ ਨੂੰ ਬੁਲਾ ਲਓ।
ਕਿੱਦਾਂ ਦੀ ਗੱਲ ਕਰ ਰਹੇ ਹੋ?
ਕਿੱਦਾਂ ਦੀ ਕੀ ਆ? ਸਾਰੀ ਜਨਤਾ ਖੜੀ ਹੈ ਜੀ ਇੱਥੇ। ਮੈਂ ਕਿਹੜਾ ਕੋਈ ਆਪਣੇ ਵੱਲੋਂ ਕਹਿ ਰਿਹਾ।
ਮੈਂ ਆਪ ਆਈ ਹਾਂ ਕਿੱਦਾਂ ਦੀ ਗੱਲ ਕਰ ਰਹੇ ਹੋ?
ਮੈਡਮ, ਇਹ ਕਿੱਦਾਂ ਦੀ ਜਸਟੀਫਿਕੇਸ਼ਨ ਹੈ? ਤੁਸੀਂ ਕਹਿ ਰਹੇ ਹੋ ਕਿ ਮੈਡਮ ਵੱਲੋਂ ਕੋਈ ਨਾ ਨਹੀਂ ਸੀ। ਅੱਜ ਜਦੋਂ ਧਰਨਾ ਪੀਕ ਟਾਈਮ ਤੇ ਪਹੁੰਚ ਚੁੱਕਿਆ ਹੈ, ਅੱਜ ਸਭ ਨੂੰ ਯਾਦ ਆ ਗਈ। ਅੱਜ ਸਵੇਰੇ ਐਮਐਲਏ ਸਾਹਿਬ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ, ਅੱਜ ਡੀਸੀ ਮੈਡਮ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ। ਦੱਸੋ।
ਸਫਾਈ ਵਾਲੀ ਕੋਈ ਗੱਲ ਨਹੀਂ। ਸਫਾਈ ਵਾਲੀ ਗੱਲ ਕਿਉਂ ਨਹੀਂ? ਸਾਡੇ ਬੱਚੇ ਨੂੰ ਕੋਈ ਦੱਸਿਆ ਗਿਆ ਹੈ।
ਤੁਸੀਂ ਬਿਲਕੁਲ ਸਫਾਈ ਵਾਲੀ ਗੱਲ ਕਰ ਰਹੇ ਤੁਸੀਂ। ਨਹੀਂ ਕਰਨੀ। ਪਹਿਲਾਂ ਸਮਾਨਾ ਨਹੀਂ ਦਿਖਿਆਗਾ।
ਇਹ ਤਾਂ ਹੁਣ ਇਹ ਤਾਂ ਹੁਣ ਇਹ ਤਾਂ ਮੈਡਮ ਮਦਰ ਦੀ ਇਹੋ ਜਿਹੀ ਆਤਮਾ ਨਹੀਂ ਹੁੰਦੀ, ਬੱਚੇ ਮਰ ਜਾਣ ਉਹ ਪਹੁੰਚੇ ਨਾ। ਇਹ ਇਹ ਜਿਹੜੇ ਡਿਪਲੋਮੈਟਿਕ ਆਨਸਰ ਤੁਸੀਂ ਦੇ ਰਹੇ ਹੋ ਨਾ, ਇਹਦੇ ਪਿੱਛੇ ਕੀ ਰੀਜ਼ਨ ਆ, ਉਹ ਸਾਨੂੰ ਸਭ ਪਤਾ ਹੈ। ਫਿਰ ਮੈਡਮ ਆਪਣੇ ਮੂੰਹੋਂ ਬੋਲ ਦੇਣ ਮੈਂ ਕਿਉਂ ਨਹੀਂ ਆਈ? ਆਪਣੇ ਮੂੰਹ ਤੋਂ ਬੋਲ ਦੇਣ ਕਿਉਂ ਨਹੀਂ ਆਈ?
ਮੈਡਮ, ਇਹ ਸਮਾਣਾ ਜਿਹੜਾ ਤੁਹਾਡੇ ਹੀ ਹੈ, ਤੁਹਾਡੇ ਲੋਕਾਂ ਦਾ ਹੈ। ਤੇ ਫਿਰ ਤੁਹਾਨੂੰ ਦਰਦ ਨਹੀਂ ਆਇਆ ਵੀ ਆਪਾਂ
ਸਾਹਿਬ ਨਾਲ ਆ ਕੇ ਕੋਈ ਵਾਅਦਾ ਕਰਕੇ ਗਏ ਸੀ ਤਿੰਨ ਦਿਨ ਦਾ
ਇੱਕ ਇੱਕ ਬੰਦੇ ਇੱਕ ਇੱਕ ਬੰਦੇ ਦੀ ਇੱਕ ਇੱਕ ਬੰਦੇ ਦੀ ਟਰੇਸ ਕਰਾਈ ਹੈਗੀ, ਇੱਕ ਇੱਕ ਬੰਦੇ ਦੀ।
ਸਾਰਾ
ਠੀਕ ਹੈ।
ਵਾਅਦਾ ਕੀਤਾ ਸੀ ਨਾ ਬੇਟਾ, ਇੱਕ ਵਾਰੀ ਕੋਈ ਸਮਾਨ ਆਉਣਾ ਨਹੀਂ ਚਾਹੀਦਾ ਤੁਹਾਨੂੰ, ਬਸ ਇੰਨੀ ਕੀ ਗੱਲ ਕਿਉਂ ਨਹੀਂ ਆਏ?
ਉਸ ਦਿਨ ਆ ਕੇ ਗਈ ਹਾਂ ਮੈਂ।
ਮੈਡਮ, ਉਸ ਦਿਨ ਨੂੰ ਛੱਡ ਦੋ, ਉਸ ਤੋਂ ਬਾਅਦ
ਮੈਡਮ, ਕਿਸੇ ਨੂੰ ਭਰੋਸਾ ਦੇਣਾ ਸੀ ਤੁਨੇ ਆ ਕੇ।
ਕਿਸ ਦਿਨ ਆਏ?
ਮੈਡਮ, ਤੱਕ ਅਸੀਂ ਧੱਕੇ ਖਾਦੇ ਨੇ, ਸਾਡੇ ਨਾਲ ਕੌਣ ਜਾਂਦਾ ਹੈ?
ਮੈਡਮ, ਤੂੰ ਕਿਹਨੂੰ ਮਿਲ ਕੇ ਗਈ ਹੈ? ਕਿਹਦੇ ਬੱਚੇ ਨੂੰ ਮਿਲ ਕੇ? ਬੱਚੇ ਮਾਂ ਬਾਪ ਨੂੰ ਮਿਲ ਕੇ ਨਹੀਂ, ਕਿਹਦੇ ਬੱਚੇ ਮਾਂ ਬਾਪ ਨੂੰ ਮਿਲ ਕੇ ਗਏ? ਕਿਸੇ ਕਿਸੇ ਨੂੰ ਮਿਲ ਕੇ ਗਏ ਨੇ? ਜਿਨ੍ਹਾਂ ਬੱਚੇ ਮਰ ਗਏ ਉਹਨਾਂ ਨੇ ਕੀ? ਸਾਡੇ ਮੇਰਾ ਬੇਟਾ ਗਿਆ, ਗੱਡੀ ਵੀ ਗਈ, ਮੈਂ ਕੀ ਰੋੜਨਾ? ਉਹ ਕਿਹੜਾ ਰੋ ਰਿਹਾ ਮੈਂ?
ਗਲਤੀ ਹੋ ਗਈ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੇ ਪਟਿਆਲੇ ਦੇ ਵਾਸੀ ਸ਼ਾਇਦ ਇਹ ਸਾਡੀ ਗਲਤੀ ਹੋ ਗਈ।
ਅੱਜ ਸੱਚਾਈ ਦੇਣ ਆ ਗਏ ਤੁਸੀਂ, ਧਰਨੇ ਲੱਖਣ ਰੱਖੇ ਆ।
ਤੇ ਦੂਸਰੀ ਗੱਲ ਹੈ, ਤੁਸੀਂ ਕਾਈਂਡਲੀ ਇਹ ਦੱਸੋ ਵੀ ਹੁਣ ਜਦੋਂ ਚਲੋ ਅੱਜ ਆਏ ਹੋ ਤੁਸੀਂ, ਕੀ ਮੋਟਿਵ ਕੀ ਹੈ?
ਚੱਲ ਸਾਰਾ ਕੁਝ
ਮੇਨ ਮੁੱਦੇ ਤੇ ਆਓ ਵੀ ਮੋਟਿਵ ਕੀ ਹੈ?
ਅਸੀਂ ਉਸੇ ਦਿਨ ਸਾਰਾ ਕੁਝ ਕੰਸਲਟੇਸ਼ਨ ਫਰਮਾ ਇੱਕ ਹੁਣ ਦੋ ਮਿੰਟ।
ਤੁਸੀਂ ਜੋ ਕਹਿਣਾ ਤੁਸੀਂ ਗਾਲਾਂ ਵੀ ਕੱਢੋਗੇ ਨਾ,
ਤੁਹਾਡਾ ਲਿਖਿਆ ਫਰਮਾਨ ਵੀ ਟਿੱਪਰ ਨਹੀਂ ਚੱਲਣਗੇ, ਉਹ ਹੁਣ ਤੱਕ ਚੱਲ ਰਹੇ ਨੇ।
ਠੀਕ ਹੈ।
ਉਹ ਫਰਮਾਨ ਹੀ ਨਹੀਂ ਮੰਨ ਰਹੇ ਤੁਹਾਡਾ।
ਗੱਲ ਕੀਤੀ।
ਗਾਲਾਂ ਕੱਢਣ ਵਾਲੇ ਐਮਐਲਏ ਸਾਹਿਬ ਨੇ, ਉਹ ਕਹਿੰਦੇ ਨੇ ਤੂੜੀ ਵਾਂਗੂ ਬੱਚੇ ਭੇਜ ਦਿਓ।
ਤੁਹਾਡਾ ਫਰਮਾਨ ਹੀ ਨਹੀਂ ਮੰਨ ਰਹੇ
ਅਸੀਂ ਨਹੀਂ ਗਾਲਾਂ ਕੱਢਦੇ।
ਐਮਐਲਏ ਨੇ ਬਿਆਨ ਦਿੱਤਾ ਵੀ ਸਾਡੇ ਬੱਚੇ
ਅਸੀਂ ਨਹੀਂ ਗਾਲਾਂ ਕੱਢਦੇ
ਸਾਡੇ ਬੱਚੇ ਮੈਡਮ ਦੱਸੋ ਵੀ ਤੂੜੀ ਸੀ, ਇਸ ਗੱਲ ਦਾ ਆਨਸਰ ਕਰੋ ਪਹਿਲਾਂ।
ਕਿੱਦਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਨਵੇਂ ਬਿਆਨ ਨੇ।
ਇਹ ਬਿਆਨ ਨੇ ਮੈਡਮ, ਇਹ ਤੂੜੀ ਸੀ ਸਾਡੇ ਬੱਚੇ।
ਬਿਆਨ ਨੇ।
ਇੱਕ ਮਿੰਟ ਆਪਾਂ ਗੱਲ
ਸਾਨੂੰ ਇੱਕ ਸੈਕਿੰਡ ਦਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹੋ ਜਿਹਾ ਕੀ ਪ੍ਰੈਸ਼ਰ ਸੀ? ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਵੀ ਗਿਆਰਾਂ ਵਜੇ ਦਾ ਟਾਈਮ ਦੇ ਦਿਓ ਜੀ ਸੰਸਕਾਰ ਕਰਨ ਦਾ। ਸਾਢੇ ਦਸ ਵਜੇ ਗੱਡੀਆਂ ਘਰ ਦੇ ਬਾਹਰ ਆ ਗਈਆਂ, ਦਸ ਵੱਜ ਕੇ ਬੱਤੀ ਮਿੰਟ ਤੇ ਉੱਥੋਂ ਚੁਕਾ ਦਿੱਤੀਆਂ ਗਈਆਂ ਵੀ ਫਟਾਫਟ ਸੰਸਕਾਰ ਕਰੋ। ਕਿਹੜਾ ਇਹੋ ਜਿਹਾ ਪ੍ਰੈਸ਼ਰ ਸੀ? ਸਾਨੂੰ ਬੱਚੇ ਵੀ ਦੇਖਣ ਨਹੀਂ ਦਿੱਤੇ ਗਏ।
ਸਾਡੇ ਬੱਚੇ ਨੂੰ ਇੱਕ ਮਿੰਟ ਵੀ ਘਰ ਨਹੀਂ ਉਤਾਰਿਆ ਗਿਆ। ਸਾਥ ਕੇ ਸਾਥ ਲੈ ਕੇ ਗਏ ਵਹਾਂ ਸੇ। ਉਸੇ ਟਾਈਮ ਐਵੇਂ ਲੈ ਕੇ ਗਏ ਵੀ ਪਤਾ ਨਹੀਂ ਕਿੱਥੇ ਕੋਲ ਸਾਡੇ ਬੱਚੇ ਘਰ ਵੀ ਨਹੀਂ ਉਤਾਰੇ ਉਹਨਾਂ ਨੂੰ।
ਸਾਨੂੰ ਸਾਡੇ ਬੱਚਿਆਂ ਨੂੰ
ਅਸੀਂ ਗੁੰਡੇ ਆ।
ਕਿੱਦਾਂ ਦੀ ਗੱਲ ਕਰ ਰਹੇ ਹੋ? ਕਿੱਦਾਂ ਦੀ ਗੱਲ ਕਰ ਰਹੇ ਹੋ?
ਗੱਲ ਤਾਂ ਮੈਡਮ ਜਿਹੜੀ ਹੁਣ ਹੋ ਗਈ, ਗੱਲ ਤਾਂ ਉਹੀ ਕਰਨੀ ਹੈ।
ਇੱਕ ਮਿੰਟ, ਦੇਖੋ, ਉਸੀ ਦਿਨ ਅਸੀਂ ਪੂਰਾ ਕਮੇਟੀ ਬਣਾ ਕੇ ਸਾਰੀ ਇੱਕ ਇੱਕ ਹੌਟਸਪੌਟ ਦੀ ਕੰਸਲਟੇਸ਼ਨ ਫਰਮ ਹਾਇਰ ਕਰਕੇ ਜੋ ਤੁਸੀਂ ਕਿਹਾ, ਮਤਲਬ ਮੈਂ ਐਸਡੀਐਮ ਮੈਡਮ ਨੂੰ ਇੱਥੇ ਘੱਟੋ ਘੱਟ ਤਿੰਨ ਜਾਂ ਚਾਰ ਮੀਟਿੰਗ ਹੋਈ ਹੈ। ਪਹਿਲਾਂ ਇਹ ਮਸਲਾ ਸੀਗਾ ਕਿ ਜਿਹੜੀ ਆਪਣੀ ਵੈਨਾਂ ਚੱਲ ਰਹੀ ਹੈ, ਤੁਸੀਂ ਇਹਨਾਂ ਤੇ ਸਖਤੀ ਕਰੇ ਜਾ ਰਹੇ ਹੋ ਤਾਂ ਬੱਚੇ ਕਿਸ ਤੇ ਜਾਣਗੇ। ਉਹਨੂੰ ਵੀ ਅਸੀਂ ਕੋਸ਼ਿਸ਼ ਕੀਤੀ ਕਿ ਕਿੱਦਾਂ ਉਹਦਾ ਰੈਕਟੀਫਿਕੇਸ਼ਨ ਕਰੀਏ। ਤੁਸੀਂ ਜੋ ਕਹੋਗੇ ਮੈਂ ਸਭ ਮੰਨ ਲਵਾਂਗੀ। ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਡੇ ਕੋਲ ਹੈ ਕੀ ਹੈ ਕਹਿਣ ਨੂੰ?
ਮੈਂ ਸਭ ਸਮਝ
ਸਾਡੇ ਕੋਲ ਬਚਿਆ ਕੀ ਹੈ ਕਹਿਣ ਨੂੰ? ਅਸੀਂ ਕੀ ਕਹੀਏ?
ਸਾਡੇ ਆਰਡਰ ਪ੍ਰਸ਼ਾਸਨ ਨਹੀਂ ਮਾਰ ਰਿਹਾ, ਦਿਖਾਓ ਵੀਡੀਓ, ਦਿਖਾਓ ਇਹਨਾਂ ਨੂੰ। ਜਦੋਂ ਤੁਸੀਂ ਆਰਡਰ ਕਰ ਚੁੱਕੇ ਹੋ,
ਮੰਨ ਹੀ ਨਹੀਂ ਰਿਹਾ।
ਟਿੱਪਰਾਂ ਦੇ ਮਾਰੇ ਨਾਲ ਟਿੱਪਰਾਂ ਫੜਿਆ ਜਾਂਦਾ ਤਾਂ ਫਿਰ ਕੁਛ ਹੁੰਦਾ ਹੀ ਤੁਸੀਂ ਤਾਂ ਬਿਲਕੁਲ ਹੀ ਵੈਸੇ ਸਰਕਾਰ ਤੇ ਸਰਕਾਰ ਦੇ ਹੁਕਮ ਦੇ ਥੱਲੇ ਆ ਕੇ
ਹਵਾ ਤੇ- ਹਵਾ ਤੇ ਦਿਖਾਈ ਦੇ ਮੈਡਮ।
ਆ ਗਏ ਤਾਂ ਆਪਾਂ ਗੱਲ ਕਰਾਂਗੇ।
ਹੋਰ ਬੱਚੇ ਮਾਰਨੇ ਨੇ ਕਿਆ?
ਕਿੱਦਾਂ ਦੀ ਗੱਲ ਕਰ ਰਹੇ ਹੋ?
ਇਹ ਦੇਖੋ ਮੈਂ ਟਿੱਪਰ ਦਾ ਕਿਸੇ ਨੇ ਹਨਾ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਟਿੱਪਰ ਨਹੀਂ ਚੱਲਣਗੇ।
ਨਾ ਬੱਚੇ ਮਾਰਨੇ ਹੋਰ।
ਆ ਟਿੱਪਰ ਅਸੀਂ ਖੁਦ ਦੇਖਿਆ, ਅਸੀਂ ਪੇਸ਼ੀ ਤੇ ਜਾ ਰਹੇ ਸੀਗੇ ਹੈ ਸੱਤ ਵਜੇ ਕੇ ਗਿਆਰਾਂ ਮਿੰਟ ਟਾਈਮਿੰਗ ਵਿੱਚ ਹੈ।
ਤੇ ਜਾ ਰਹੇ ਸੀ ਸਿੰਗਲ ਨਹੀਂ ਸਰ, ਚਾਰ ਟਿੱਪਰ ਤੇ ਗਿਆਰਾਂ
ਕੌਣ ਕੌਣ ਰੋਕਦਾ ਟਿੱਪਰਾਂ ਨੂੰ?
ਤੁਹਾਡੇ ਤੁਹਾਡੇ ਸਾਨੂੰ ਦੇਖ ਕੇ ਟਿੱਪਰਾਂ ਨੂੰ ਅੱਗ ਲੱਗਦੀ ਹੈ।
ਕੋਈ ਗੱਲ ਨਹੀਂ, ਕੋਈ ਇਸੇ ਕਰਕੇ ਬੈਠੇ ਹਾਂ।
ਨਹੀਂ ਮੈਡਮ, ਕੋਈ ਗੱਲ ਨਹੀਂ, ਬਹੁਤ ਈਜ਼ੀ ਵਰਡ ਹੈ। ਸਾਡੇ ਬੱਚੇ ਨੂੰ ਪੁੱਛ ਕੇ ਦੇਖੋ ਵੀ ਅਸੀਂ ਕੀ ਚੀਜ਼ ਸੇਵ ਇਸ ਕਰ ਰਹੇ ਹਾਂ। ਅਸੀਂ ਮਹੀਨਾ ਹੋ ਗਏ ਘਰ ਨਹੀਂ ਵੜੇ। ਅਸੀਂ ਕਦੇ ਕਿਸੇ ਦੇ ਘਰ ਜਾਂਦੇ ਹਾਂ, ਕਦੇ ਕਿਸੇ ਦੇ ਘਰ ਜਾਂਦੇ ਹਾਂ।
ਅਸੀਂ ਆਪਣੇ ਘਰ ਨਹੀਂ ਸੋ ਕੇ ਦੇਖਿਆ ਅਸੀਂ ਇੱਕ ਮਹੀਨਾ ਹੋ ਗਿਆ।
ਸਾਨੂੰ ਸਾਡੇ ਬੱਚੇ ਚੀਜ਼ਾਂ ਦਿਖਾਈ ਦਿੰਦੀਆਂ ਨੇ, ਅਸੀਂ ਹੱਥ ਵੀ ਨਹੀਂ ਲਗਾ ਸਕਦੇ।
ਕਿੱਦਾਂ ਦੀ ਗੱਲ?
ਪਾਣੀ ਕਿਉਂ ਪੰਜ